ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋ ਕਿਲੋ ਹੈਰੋਇਨ ਸਮੇਤ ਦੋ ਦੋਸ਼ੀ ਕਾਬੂ। ਸੋਲਾਂ ਫਰਵਰੀ ਨੂੰ ਭਾਰਤ ਬੰਦ ਨੂੰ ਲੈ ਕੇ ਕਿਸਾਨਾਂ ਨੇ ਕੱਢਿਆ ਮੋਟਰਸਾਈਕਲ ਮਾਰਚ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਐਨਡੀਆਰਐਫ ਦੇ ਸਹਿਯੋਗ ਨਾਲ ਕੀਤੀ ਗਈ ਮੌਕ ਡਰਿਲ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਨਸ਼ੇ ਦੇ ਖਿਲਾਫ ਵੱਡੀ ਕਾਮਯਾਬੀ ਮਿਲੀ ਹੈ, ਜਿਸ ਸਬੰਧ ਵਿੱਚ ਦੋ ਕਿਲੋ ਹੈਰੋਇਨ ਦੇ ਨਾਲ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦੇ ਸਨ ਅਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਬ ਇੰਸਪੈਕਟਰ ਅ, ਅਰਜੁਨ ਕੁਮਾਰ ਹੋਣੀ ਤੇ ਨਾਲ ਉਹਨਾਂ ਦੀ ਟੀਮ ਜਿਹੜੀ ਆ ਵੈਸੇ ਇਲਾਕੇ ਦੇ ਵਿੱਚ ਮੌਜੂਦ ਸੀਗੀ, ਗਸ਼ਤ ਕਰ ਰਹੀ ਸੀਗੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਵੀ ਇਸ ਤਰ੍ਹਾਂ ਕਰਕੇ ਇੱਕ ਆਲਟੋ ਚਿੱਟੀ ਕਾਰ ਜਿਹੜੀ ਹੈ ਕਿ ਜਿਹੜੀ ਆ ਰਹੀ ਹੈ, ਉਹਦੇ ਵਿੱਚ ਅ, ਦੋ ਨੌਜਵਾਨ ਬੈਠੇ ਨੇ ਜਿਹਨਾਂ ਕੋਲ ਭਾਰੀ ਮਾਤਰਾ ਵਿੱਚ ਹੈਰੋਇਨ ਹੋ ਸਕਦੀ ਹੈ ਜਾਂ ਹੈਗੀ ਹੈ, ਮਤਲਬ ਕਿ ਪੁਖਤਾ ਸੀਗੀ ਵੀ ਹੈਗੀ ਹੈ। ਉਹ ਤੋਂ ਬਾਅਦ ਇਹਨਾਂ ਨੇ ਅ, ਮੈਨੂੰ ਇਤਲਾਹ ਕੀਤੀ ਹੈ। ਇਨ ਦਾ ਮੇਨ ਟਾਈਮ ਮੈਂ ਵੀ ਉਹ ਮੌਕੇ ਤੇ ਪਹੁੰਚ ਜਾਣਾ ਨਾਕੇ ਤੇ ਹੀ, ਘਰਿੰਡੀ ਨਾਕੇ ਮੋੜ ਤੇ। ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ, ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ 'ਤੇ ਸੀਗੀ। ਉਹ ਉਹ ਗੱਡੀ ਉਹਨਾਂ ਨੇ ਰੋਕੀ ਨਹੀਂ ਹੈਗੀ। ਈਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮੁਲਾਜ਼ਮਾਂ ਉੱਪਰ ਵੀ ਚੜ੍ਹਨ ਦੀ ਪੂਰੀ ਕੋਸ਼ਿਸ਼ ਕੀਤੀ। ਜੇ ਸਾਡੇ ਮੁਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਬੀ ਸਾਡੇ ਕਿਸੇ ਮੁਲਾਜ਼ਮ ਦਾ ਨੁਕਸਾਨ ਹੋ ਨੁਕਸਾਨ ਹੋ ਜਾਣਾ ਸੀਗਾ। Then ਉਹ ਗੱਡੀ ਜਿਹੜੀ ਆ ਫਿਰ ਚੱਲ ਪਈ ਆ, ਅ, ਉਹਨਾਂ ਇੱਕ ਲਿੰਕ ਰੋਡ ਨੂੰ ਪਾ ਲਈ ਹੈ। ਜਦੋਂ ਆਪਾਂ ਫਿਰ ਉਹਨਾਂ ਦਾ ਪਿੱਛਾ ਕੀਤਾ ਆਪਣੀ ਗੱਡੀਆਂ ਦੇ ਨਾਲ, ਗੱਡੀ ਉਹਨਾਂ ਦੀ ਕਾਫੀ ਫਾਸਟ ਸੀਗੀ। ਅੱਗੇ ਜਾ ਕੇ ਗੁਰਦੁਆਰਾ ਸਤਲਾਣੀ ਸਾਹਿਬ ਦੇ ਨਾ ਬਾਹਰ ਮਿੱਟੀ ਦੇ ਢਿੱਗਾਂ ਲੱਗੀਆਂ ਹੋਈਆਂ ਨੇ ਕਾਫੀ। ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ੍ਹ ਗਈ ਹੈ ਤਾਂ ਗੱਡੀ ਪਲਟੀ ਖਾ ਗਈ ਹੈ।
ਤੇ ਸਾਡੀ ਪੁਲਿਸ ਫੋਰਸ ਨੇ ਵਿੱਚ ਮੈਂ ਵਿੱਚ ਹੀ ਆਪਣੇ ਸਬ ਇੰਸਪੈਕਟਰ ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ ਚੋਂ ਬਾਹਰ ਕੱਢਿਆ ਤੇ ਗੱਡੀ ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਹੈ। ਦੌਰਾਨੇ ਸਰਚ ਸਾਨੂੰ ਉੱਥੋਂ ਚਾਰ ਪੈਕਟ ਮਿਲੇ ਨੇ ਹੀਰੋਇਨ ਦੇ, ਅੱਧਾ ਅੱਧਾ ਕਿਲੋ ਦੇ, ਜਿਹੜੇ ਕਿ ਦੋ ਕਿਲੋ ਬਣਦੀ ਹੈਗੀ ਹੈ। ਇਨ ਦਾ ਮੇਨ ਟਾਈਮ ਕਿ ਫਿਰ ਆਪਾਂ ਨੂੰ ਇੱਕ ਹਿਊਮੈਨਿਟੀ ਗਰਾਊਂਡ ਦੇ ਵਿੱਚ ਉਹਨਾਂ ਦੋਵਾਂ ਵਿਅਕਤੀਆਂ ਨੂੰ, ਸੁਖਵਿੰਦਰ ਤੇ ਆਪਣੇ ਸਵਰਨ ਸਿੰਘ ਹੋਣਾਂ ਨੂੰ, ਹਿਊਮੈਨਿਟੀ ਤੌਰ ਤੇ ਗਰਾਊਂਡ ਦੇ ਉੱਪਰ ਆਪਾਂ ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਹਾਂ। ਰਾਤੀ ਉਹਨਾਂ ਦੇ ਸਾਰੇ ਆਪਾਂ ਟੈਸਟ ਕਰਾਏ ਨੇ, ਸੀਟੀ ਸਕੈਨ ਵਗੈਰਾ ਕਰਾ ਕੇ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਚੋਟ ਨਹੀਂ ਲੱਗੀ, ਜਿਹੜਾ ਕਿ ਉਹ ਬਿਲਕੁਲ ਸਹੀ ਤੇ ਸਲਾਮਤ ਪਾਏ ਗਏ ਨੇ।
ਕਿਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਇੱਕ ਮਾਰਚ ਕੱਢਿਆ ਗਿਆ। ਇਸ ਮੌਕੇ ਕਿਸਾਨ ਆਗੂ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀ ਸਮੂਹ ਵਪਾਰੀ, ਟਰਾਂਸਪੋਰਟ ਅਤੇ ਦੁਕਾਨਦਾਰਾਂ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਕਿਸਾਨ ਵੀਰ ਜਿਹੜੇ ਦਿੱਲੀ ਅੰਦੋਲਨ ਨੂੰ ਜਾ ਰਹੇ ਹਨ, ਜੇਕਰ ਸਰਕਾਰ ਉਹਨਾਂ ਤੇ ਕੋਈ ਤਸ਼ੱਦਦ ਕਰਦੀ ਹੈ ਤਾਂ ਸੰਯੁਕਤ ਕਿਸਾਨ ਮੋਰਚਾ ਉਹਦਾ ਜਵਾਬ ਦੇਣ ਲਈ ਤਿਆਰ ਹੈ।
ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਮਾਰਚ ਕੀਤਾ ਜਾਣਾ, ਕਿਉਂਕਿ ਸੋਲਾਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਹੈ ਔਰ ਦੇਸ਼ ਦੀਆਂ ਸਮੂਹ ਮਜ਼ਦੂਰ, ਵਪਾਰੀ, ਟਰਾਂਸਪੋਰਟ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਹਦੇ ਲਈ ਅੱਜ ਦੁਕਾਨਦਾਰ ਭਰਾਵਾਂ ਨੂੰ ਦੁਕਾਨ ਦੁਕਾਨ ਤੇ ਜਾ ਕੇ ਸੁਨੇਹਾ ਦੇਣਾ ਵੀ ਸੋਲਾਂ ਫਰਵਰੀ ਨੂੰ ਬੰਦ ਕੀਤਾ ਜਾਵੇ, ਕਿਉਂਕਿ ਪਿਛਲੇ ਦਸ ਸਾਲ 'ਚ ਮੋਦੀ ਸਰਕਾਰ ਨੇ ਦੇਸ਼ ਦਾ ਜਲ, ਜੰਗਲ, ਜ਼ਮੀਨ ਤੇ ਸਾਰੇ ਕਾਰੋਬਾਰ ਜਿਹੜੇ ਆ ਉਹ ਕਾਰਪੋਰੇਟਾਂ ਦੇ ਹਵਾਲੇ ਕਰਨ ਦੀ ਵੱਡੀ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਵਿੱਚ ਭੂਚਾਲ ਦੀ ਸਥਿਤੀ ਨਾਲ ਨਿਪਟਣ ਲਈ ਕਿਸ ਤਰ੍ਹਾਂ ਬਚਾਅ ਕੀਤਾ ਜਾਣਾ ਹੈ ਅਤੇ ਲੋਕਾਂ ਦੀਆਂ ਜਾਨਾਂ ਨੂੰ ਕਿਵੇਂ ਬਚਾਉਣਾ ਹੈ ਸੰਬੰਧੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਐਨਡੀਆਰਐਫ ਦੇ ਸਹਿਯੋਗ ਨਾਲ ਮੌਕ ਡਰਿਲ ਕੀਤੀ ਗਈ। ਇਸ ਮੌਕੇ ਡਰਿਲ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਤੋਂ ਇਲਾਵਾ ਫਾਇਰ ਬ੍ਰਿਗੇਡ, ਪੁਲਿਸ ਪ੍ਰਸ਼ਾਸਨ, ਸਿਹਤ ਵਿਭਾਗ ਆਦਿ ਨੇ ਹਿੱਸਾ ਲਿਆ। ਇਸ ਸੰਬੰਧੀ ਜ਼ਿਲ੍ਹਾ ਮਾਲ ਅਫਸਰ ਤਪਨ ਪਨੋਟ ਨੇ ਦੱਸਿਆ ਕਿ ਕਿਸੇ ਵੀ ਸੰਭਾਵੀ ਹਾਲਾਤਾਂ ਨਾਲ ਨਜਿੱਠਣ ਲਈ ਪਹਿਲਾਂ ਤੋਂ ਹੀ ਤਿਆਰੀ ਹੋਣੀ ਚਾਹੀਦੀ ਹੈ। ਇਸ ਮੌਕੇ ਸਰਦਾਰ ਰਜਿੰਦਰ ਸਿੰਘ ਡੀਐਸਪੀ ਹੈੱਡਕੁਆਰਟਰ ਅੰਮ੍ਰਿਤਸਰ ਦਿਹਾਤੀ, ਸਰਦਾਰ ਮਨਪ੍ਰੀਤ ਸਿੰਘ ਕਮਾਂਡੈਂਟ ਜ਼ਿਲ੍ਹਾ home guard, engineer Praveen Kumar, engineer Kartik Verma, water supply ਤੇ ਸੈਨੀਟੇਸ਼ਨ ਵਿਭਾਗ ਦੇ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਪੰਜਾਬ ਸਰਕਾਰ ਦੇ ਸੈਰ ਸਪਾਟਾ, ਸੱਭਿਆਚਾਰਕ ਮਾਮਲੇ ਤੇ ਪੁਰਾਤੱਤਵ ਵਿਭਾਗ ਵੱਲੋਂ ਅੰਮ੍ਰਿਤਸਰ ਵਿੱਚ ਪਹਿਲੀ ਵਾਰ ਪੰਜ ਦਿਨ ਚੱਲਣ ਵਾਲਾ ਰੰਗਲਾ ਪੰਜਾਬ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੀ ਹਰ ਉਹ ਵੰਨਗੀ ਪੇਸ਼ ਕੀਤੀ ਜਾਵੇਗੀ ਜਿਸ ਕਰਕੇ ਪੰਜਾਬ ਤੇ ਪੰਜਾਬੀਅਤ ਦਾ ਨਾਮ ਮਸ਼ਹੂਰ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਸ਼ਹਿਰ ਦੀ ਵਿਰਾਸਤ ਤੇ ਸੱਭਿਅਤਾ ਨਾਲ ਟੀਮ ਦੀ ਵਾਕਫੀਅਤ ਕਰਵਾਉਂਦਿਆਂ ਮੇਲੇ ਲਈ ਜ਼ਰੂਰੀ ਸੁਝਾਅ ਵੀ ਟੀਮ ਨਾਲ ਸਾਂਝੇ ਕੀਤੇ।
ਇਸ ਮੌਕੇ ਵਿਭਾਗ ਦੇ ਡਾਇਰੈਕਟਰ ਨੀਰੂ ਕਤਿਆਲ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਅਤੇ ਸਾਰੇ ਵਿਭਾਗਾਂ ਦੇ ਜ਼ਿਲ੍ਹਾ ਅਧਿਕਾਰੀ ਹਾਜ਼ਰ ਸਨ। ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਤੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅਸੀਂ ਆਪਣੇ ਚੈਨਲ ਰਾਹੀਂ ਸ਼ਹਿਰ ਵਾਸੀਆਂ ਦੀਆਂ ਦਿੱਕਤਾਂ ਬਾਰੇ ਖਬਰਾਂ ਵਿਖਾਉਂਦੇ ਹਾਂ। ਕੁਝ ਨਵੀਆਂ ਕੱਟੀਆਂ ਕਲੋਨੀਆਂ ਵਿੱਚ ਸਹੂਲਤਾਂ ਦੀ ਘਾਟ ਨਜ਼ਰ ਆਉਂਦੀ ਹੈ। ਚੰਗੀਆਂ ਮੋਟੀਆਂ ਰਕਮਾਂ ਖਰਚ ਕੇ ਲੋਕ ਪਲਾਟ ਖਰੀਦਦੇ ਹਨ ਅਤੇ ਆਪਣੇ ਪਸੰਦ ਦੇ ਘਰ ਬਣਾਉਂਦੇ ਹਨ। ਸਾਡੀ ਟੀਮ ਨੇ ਇੱਕ ਕਲੋਨੀ ਨੂੰ ਕਵਰ ਕੀਤਾ ਜਿੱਥੇ ਰਹਿ ਰਹੇ ਲੋਕ ਕਾਫੀ ਪਰੇਸ਼ਾਨ ਨਜ਼ਰ ਆਏ। ਸਾਡੀ ਟੀਮ ਨਾਲ ਗੱਲ ਕਰਦਿਆਂ ਉਹਨਾਂ ਨੇ ਆਪਣੀ ਦਿੱਕਤ ਬਾਰੇ ਦੱਸਿਆ ਅਤੇ ਜਲਦ ਤੋਂ ਜਲਦ ਸਮੱਸਿਆ ਨੂੰ ਹੱਲ ਕਰਨ ਦੀ ਗੁਹਾਰ ਲਗਾਈ। ਨਵੀਆਂ ਕਲੋਨੀਆਂ ਕੱਟਣ ਵੇਲੇ ਇਸ ਗੱਲ ਦਾ ਮਾਲਕਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਰਹਿਣ ਵਾਸਤੇ ਆਉਣ ਵਾਲੇ ਲੋਕਾਂ ਨੂੰ ਸਹੂਲਤਾਂ ਅਤੇ ਸਾਫ਼ ਵਾਤਾਵਰਣ ਜ਼ਰੂਰ ਮਿਲੇ।
ਮੁਸ਼ਕਲ ਇਹ ਹੈ ਸਰ, ਜਦੋਂ ਦੇ ਅਸੀਂ ਆ ਰਹੇ ਹਾਂ, ਇੱਕ ਇੱਥੇ ਪ੍ਰੋਬਲਮ ਪ੍ਰੋਬਲਮ ਹੈ। ਸਾਡੇ ਮੁਹੱਲੇ ਦੇ ਸਾਰੇ ਲੋਕ ਇਕੱਠੇ ਹੋ ਕੇ ਐਮਐਲਏ ਨੂੰ ਵੀ ਜਾ ਕੇ ਮਿਲ ਚੁੱਕੇ ਨੇ, ਜੋ ਜਿਹਨੇ ਕਲੋਨੀ ਕੱਟੀ ਹੋਈ ਹੈ, ਕੋਈ ਸ਼ਾਹ ਕਹਿ ਰਹੇ ਨੇ ਬਾਊ ਜੀ ਨੂੰ, ਉਹਨੂੰ ਵੀ ਮਿਲ ਚੁੱਕੇ ਨੇ। ਹਮੇਸ਼ਾ ਉਹ ਹੀ ਲਾਰੇ ਲਾ ਕੇ ਇਹਨਾਂ ਨੂੰ ਵਾਪਸ ਭੇਜ ਦਿੰਦੇ ਨੇ। ਹਾਲਤ ਤੁਸੀਂ ਵੇਖ ਹੀ ਚੁੱਕੇ ਹੋ, ਜੇ ਤੁਸੀਂ ਦੋ ਚਾਰ ਦਿਨ ਪਹਿਲਾਂ ਆਉਂਦੇ ਸਾਰੀ ਗਲੀ ਭਰੀ ਪਈ ਸੀ। ਲੋਕੀ ਬੱਚੇ ਨਿਕਲਣ ਤੋਂ ਬਾਹਰ ਔਖੇ ਨੇ, ਸਿਆਣਾ ਬੰਦਾ ਬਾਹਰ ਨਹੀਂ ਬੈਠ ਸਕਦਾ, ਪਾਣੀ ਪੀਣ ਦਾ ਥੜਾ ਖਰਾਬ ਹੋ ਚੁੱਕਿਆ ਹੈ। ਜੇ ਅਸੀਂ ਐਮਐਲਏ ਨੂੰ ਕੀ ਆਖੀਏ, ਜੇ ਉਹ ਸਾਡੀ ਕਲੋਨੀ ਦਾ ਕੋਈ ਸਿਰ ਮੂੰਹ ਹੀ ਨਹੀਂ ਹੈਗਾ। ਪਬਲਿਕ ਜੇ ਇਕੱਠੀ ਹੋ ਕੇ ਜਾਂਦੇ ਜੀ, ਪੰਦਰਾਂ ਦਿਨਾਂ ਨੂੰ ਹੱਲ ਕਰ ਦਿਆਂਗੇ। ਇਹ ਅਨਥਰਾਈਜ਼ ਕਲੋਨੀਆਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਨੇ ਬਣਾਈਆਂ ਪੈਸੇ ਲੈ ਚੁੱਕੇ ਨੇ, ਕਿਸੇ ਦੀ ਕੋਈ ਗੱਲ ਨਹੀਂ ਸੁਣਦੇ ਪਏ। ਜਿੰਨਾ ਚਿਰ ਇਹ ਕਲੋਨੀਆਂ ਤੋਂ ਕਾਰਪੋਰੇਸ਼ਨ ਵਾਲਿਆਂ ਦੇ ਅੰਡਰ ਨਹੀਂ ਜਾਂਦੀਆਂ, ਜਾਂ ਸਾਨੂੰ ਇਹ ਜੇ ਲਾਈਟ ਠੀਕ ਕਰਵਾਉਣੇ ਆ, ਸਟਰੀਟ ਲਾਈਟਾਂ ਨੇ ਮਹੀਨਾ ਮਹੀਨਾ ਬੰਦ ਰਹੀਆਂ ਨਵੇਂ ਸਾਲ ਵਾਲੇ ਦਿਨ। ਜੇ ਅਸੀਂ ਜਾ ਕੇ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਸਟਾਰਟ ਕਰਵਾਉਂਦੇ, ਤੁਹਾਡੇ ਕਾਰਪੋਰੇਸ਼ਨ ਦੇ ਅੰਡਰ ਨਹੀਂ ਹੈਗੀ। ਜੇ ਕੋਈ ਵਿਚਾਰਾ ਆਪਦੇ ਕੋਲੋਂ ਪੈਸੇ ਲਾ ਕੇ ਠੀਕ ਕਰਾਉਣ ਦੀ ਕੋਸ਼ਿਸ਼ ਕਰਦਾ, ਬਿਜਲੀ ਬੋਰਡ ਵਾਲੇ ਉਹਨਾਂ ਨੂੰ ਭਜਾ ਦਿੰਦੇ, ਤੁਹਾਡੇ ਐਫ ਆਈ ਆਰ ਕਰਾਂਗੇ। ਪੀਣ ਵਾਲਾ ਪਾਣੀ ਥੱਲੇ ਸਮੱਸਿਆ, ਉਹ ਬੋਰ ਹੈ ਨਹੀਂ। ਜੇ ਸਾਡੀ ਕਲੋਨੀ ਵਾਲਿਆਂ ਨੇ ਇੱਥੇ ਬੋਰ ਦੀ ਜਗ੍ਹਾ ਛੱਡੀ, ਨਾ ਕੋਈ ਬੋਰ ਦੀ ਸੁਵਿਧਾ ਦੇ ਰਹੇ ਨੇ, ਨਾ ਸਾਨੂੰ ਇੱਥੇ ਕੋਈ ਕਲੋਨੀ ਦੇ ਵਿੱਚ ਅਸੀਂ ਵੀ ਤੁਸੀਂ ਵੇਖ ਹੀ ਚੁੱਕੇ ਹੋ। ਜੇ ਤੁਸੀਂ ਦੋ ਦਿਨ ਪਹਿਲਾਂ ਆਉਂਦੇ ਹੋ ਤੇ ਸਾਰੀ ਗਲੀ ਆਹੀ ਭਰੀ ਹੋਈ ਸੀ, ਉਹ ਵੀ ਭਰੀ ਹੋਈ ਸੀ। ਉਹ ਵੀ ਸਿਰਫ ਇਹ ਪਾਣੀ ਮੋਟਰਾਂ ਲਾ ਕੇ ਲੋਕਾਂ ਨੇ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਭਾਜੀ ਇਹ ਕਲੋਨੀ ਚੋਂ ਪਾਣੀ ਕੱਢਿਆ। ਤਾਂ ਕੱਢਿਆ ਕਿਉਂਕਿ ਸਾਡੇ ਪੜੋਸੀਆਂ ਦੇ ਵਿਆਹ ਹੈ ਉਹਨਾਂ ਦੇ ਪਰਸੋਂ ਤੇਈ ਤਰੀਕ ਨੂੰ, ਉਹਦੇ ਕਰਕੇ ਲੋਕਾਂ ਨੇ ਆਪਣੇ ਥੋੜ੍ਹੇ ਹੁਣੇ ਪੰਜ ਪੰਜ ਸੌ ਰੁਪਏ ਗਲੀ ਵਾਲੇ ਮੁਹੱਲਿਆਂ ਨੇ ਘਰ ਘਰ ਨੇ ਪਾ ਕੇ ਮੋਟਰਾਂ ਲਾ ਕੇ ਕੱਢ ਦਿੰਦੇ ਨੇ। ਪਰ ਇਹ ਪੱਕਾ ਸੋਲੂਸ਼ਨ ਨਹੀਂ ਸਰ। ਜਦੋਂ ਵੀ ਇਹ ਲਾਲੇ ਕੋਲੇ ਜਾਂਦੇ, ਉਹ ਕਹਿੰਦੇ ਮੋਟਰ ਲਾਤੀ ਹੈ ਜੀ, ਤੁਹਾਡਾ ਪਾਣੀ ਨਿਕਲ ਜਾਏਗਾ। ਕਦੀ ਸੀਵਰੇਜ ਦੇ ਪਾਣੀ ਮੋਟਰਾਂ ਨਾਲ ਚੱਲੇ ਸਰ? ਇਹ ਸਾਰਾ ਸੀਵਰੇਜ ਗਲਤ ਬਣਿਆ ਹੋਇਆ ਹੈ। ਇਹ ਕਲੋਨੀ ਵਾਲਿਆਂ ਬਣਾਉਣ ਲੱਗਿਆ ਸੀਵਰੇਜ ਗਲਤ ਬਣਾਇਆ ਤੇ ਗਲਤ ਪਾਸ ਕਰਾਈ ਹੋਈ ਹੈ ਕਲੋਨੀ।
ਕ੍ਰਿਸ਼ਨਾ ਗਾਰਡਨ ਕਲੋਨੀ, ਗਲੀ ਨੰਬਰ ਦੋ, ਖੰਡਵਾਲਾ।
ਓਸੀਐਮ ਦੇ ਬੈਕ ਸਾਈਡ ਤੇ। ਇਹ ਪ੍ਰੋਬਲਮ ਸਾਨੂੰ ਕਾਫੀ ਲੰਬੇ ਸਮੇਂ ਤੋਂ ਆ ਰਹੀ ਹੈ, ਜਿਸ ਕਰਕੇ ਕਿ ਸਾਡੇ ਬੱਚੇ ਘਰਾਂ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ ਔਰ ਇੰਨਾ ਕੁ ਗੰਦਾ ਪਾਣੀ ਹੈਗਾ ਹੈ ਕਿ ਪੁੱਛੋ ਕੁਛ ਨਾ, ਕਿ ਇਹਦਾ ਜਿਹੜਾ ਪਾਣੀ ਦਾ ਵਹਾਅ ਹੈਗਾ ਸਾਡੇ ਬੋਰ ਦੇ ਵਿੱਚ ਜਾ ਰਿਹਾ, ਜੋ ਪੀਣ ਵਾਲਾ ਪਾਣੀ ਹੈ ਉਹ ਵੀ ਖਰਾਬ ਹੋ ਰਿਹਾ ਵਾ। ਇਸ ਕਰਕੇ ਸਾਡੇ ਬੱਚੇ ਬਿਮਾਰ ਹੋ ਰਹੇ ਆ, ਦਿਨ ਪਰ ਦਿਨ ਹਾਲਤ ਬੱਤਰ ਹੋ ਰਹੀ ਹੈ, ਹੋਈ ਜਾ ਰਹੀ ਹੈ। ਮੰਗ ਇਹੀ ਹੈ ਕਿ ਜਲਦ ਤੋਂ ਜਲਦ ਇਸ ਪ੍ਰੋਬਲਮ ਦਾ ਹੱਲ ਕੱਢਿਆ ਜਾਵੇ ਕਿ ਜਿਹੜਾ ਸੀਵਰ ਦਾ ਪਾਣੀ ਹੈ ਉਹ ਬਾਹਰ ਨੂੰ ਸੁੱਟਿਆ ਜਾਵੇ, ਜਿਸ ਤਰ੍ਹਾਂ ਮਰਜ਼ੀ ਹੋਏ, ਉਹ ਭਾਵੇਂ ਕਾਰਪੋਰੇਸ਼ਨ ਵਾਲੇ ਕਰਨ ਜਾਂ ਜਿਹੜੇ ਇੱਥੋਂ ਦੇ ਹੈਗੇ ਆ ਉਹ ਕਰਨ। ਦੇਖੋ ਜੀ, ਇਹਦੇ ਵਿੱਚ ਅਸੀਂ ਕਿਸੇ ਦਾ ਵੀ ਸਹਿਯੋਗ ਨਹੀਂ ਕਰ ਸਕਦੇ, ਕਿਉਂਕਿ ਜੋ ਵੀ ਹੈਗਾ ਸਾਨੂੰ ਹਰ ਪਾਸੋਂ ਦੀ ਸਹੂਲਤ ਮਿਲਣੀ ਚਾਹੀਦੀ।
ਕ੍ਰਿਸ਼ਨਾ ਗਾਰਡਨ ਤੋਂ ਬੋਲਦੇ ਪਏ ਹਾਂ, ਪ੍ਰੇਮ ਲਤਾ, ਅਹ ਤਿੰਨ ਨੰਬਰ ਗਲੀ ਚੋਂ ਬੋਲਦੇ ਪਏ ਹਾਂ। ਸਮੱਸਿਆ ਵੀ ਸਾਡੇ ਗਟਰ ਭਰੇ ਹੋਏ ਜੇ, ਵੀ ਪਾਣੀ ਕਿਸੇ ਪਾਸੇ ਨਿਕਲਦਾ ਨਹੀਂ ਪਿਆ। ਮੁਸ਼ਕਲ ਹੈ ਵੀ ਬੱਚੇ ਖੇਡਦੇ ਆ, ਪਾਣੀ 'ਚ ਬੋਲ ਜਾਂਦੀ ਆ, ਉਹ ਖੇਡਦੇ ਆ, ਉਹ ਅਸੀਂ ਬੱਚਿਆਂ ਨੂੰ ਖੇਡਣ ਨਹੀਂ ਦਿੰਦੇ। ਸਾਨੂੰ ਇਹ ਮੁਸ਼ਕਲ ਆ, ਬੱਚੇ ਅਸੀਂ ਬਾਹਰ ਨਹੀਂ ਕੱਢਦੇ ਪਏ। ਨਹੀਂ, ਵੱਡਿਆਂ ਨੂੰ ਵੀ ਮੁਸ਼ਕਲ ਜੀ, ਸਮੈਲ ਬਹੁਤ ਜ਼ਿਆਦਾ ਆਉਂਦੀ ਜੀ। ਅੰਦਰ ਵੀ ਬੈਠੇ ਹੋਏ ਤਾਂ ਵੀ ਸਮੈਲ ਆਉਂਦੀ, ਬਾਹਰ ਆਉਂਦੇ ਤਾਂ ਵੀ ਬੈਠੇ ਸਮੈਲ ਆਉਂਦੀ। ਸਾਡਾ ਇਹ ਮਸਲਾ ਹੱਲ ਕਰਾ ਦਿਓ ਕਿਸੇ ਤਰ੍ਹਾਂ ਪਾਣੀ ਦਾ।
ਡਿਪਾਰਟਮੈਂਟ ਦਾ ਰਵੱਈਆ ਅਸੀਂ ਕਈ ਵਾਰ ਕਰਦੇ ਹਾਂ ਕਵਰ, ਔਰ ਛਾਟਾ ਰੋਡ ਦੇ ਉੱਤੇ ਕ੍ਰਿਸ਼ਨਾ ਗਾਰਡਨ ਕਰਕੇ ਇੱਕ ਕਾਲੋਨੀ ਹੈ, ਜਿੱਥੇ ਕਿ ਵਸਨੀਕਾਂ ਨੂੰ ਤੁਸੀਂ ਸੁਣਿਆ ਕਿ ਕਾਫੀ ਤੰਗ ਨੇ ਉਹ, ਸਿਰਫ ਇਸ ਗੱਲ ਤੋਂ ਕਿ ਉਹਨਾਂ ਦੇ ਗਟਰਸ ਵਗੈਰਾ ਭਰੇ ਹੋਏ ਆ, ਪਾਣੀ ਓਵਰਫਲੋ ਕਰ ਰਿਹਾ ਹੈ ਔਰ ਜਿਸ ਤਰ੍ਹਾਂ ਗੰਦਗੀ ਫੈਲਦੀ ਪਈ ਹੈ, ਉਹਦੇ ਨਾਲ ਬੱਚੇ ਬਿਮਾਰ ਹੋਣ ਦਾ ਖਤਰਾ ਹੈ। ਦੇਖੇ ਪ੍ਰਸ਼ਾਸਨ ਕਿ ਜਿਹਦੇ ਵੀ ਅੰਡਰ ਕਾਲੋਨੀ ਆਉਂਦੀ ਹੈ ਜਾਂ ਕਾਲੋਨਾਈਜ਼ਰਸ ਨੇ, ਉਹ ਵੀ ਦੇਖਣ ਕਿ ਜੇ ਅਗਰ ਪੈਸੇ ਖਰਚੇ ਨੇ ਇਹਨਾਂ ਨੇ ਤੇ ਉਹ ਸੁੱਖ ਵਾਸਤੇ, ਦੁੱਖ ਵਾਸਤੇ ਨਹੀਂ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇੱਕੋ ਛੱਤ ਹੇਠ ਵੱਖ-ਵੱਖ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਲਗਾਏ ਜਾ ਰਹੇ ਕੈਂਪਾਂ ਨੂੰ ਜ਼ਿਲ੍ਹੇ ਦੇ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਦੱਸਿਆ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜ਼ਿਲ੍ਹੇ ਦੀਆਂ ਸਾਰੀਆਂ ਸਬ ਡਿਵੀਜ਼ਨਾਂ ਵਿੱਚ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੌਜਵਾਨ ਆਗੂ ਦਿਨੇਸ਼ ਜੋਸ਼ੀ ਦੀਆਂ ਪਾਰਟੀ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਦਿਨੇਸ਼ ਜੋਸ਼ੀ ਨੂੰ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਦਿਨੇਸ਼ ਜੋਸ਼ੀ ਨੇ ਕਿਹਾ ਕਿ ਉਹ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਕਈ ਮੈਂਬਰਸ ਹਾਜ਼ਰ ਸਨ।
ਅੱਜ ਬਹੁਤ ਹੀ ਖੁਸ਼ੀ ਹੈ ਕਿ ਸਾਡੇ ਨੌਜਵਾਨ ਵੀਰ ਜੋਸ਼ੀ ਜੀ ਨੂੰ ਜ਼ਿਲ੍ਹਾ ਤਰਨਤਾਰਨ ਦੀ ਯੂਥ ਦੀ ਕਮਾਨ ਸੌਂਪੀ ਗਈ ਆ ਤੇ ਮੈਨੂੰ ਆਸ ਆ ਕਿ ਨੌਜਵਾਨ ਵੀਰ ਪਹਿਲਾਂ ਵੀ ਜਿੱਥੇ ਭਾਰਤੀ ਜਨਤਾ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕਰਦਾ ਸੀ, ਅੱਜ ਇਹਨੂੰ ਜਿਹੜੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਭਾਰਤੀ ਜਨਤਾ ਪਾਰਟੀ ਨੂੰ ਤਕੜਿਆ ਕਰਨ ਵਾਸਤੇ ਦਿਨ ਰਾਤ ਇੱਕ ਕਰੂਗਾ।
ਏਡਾ ਠਾਠਾਂ ਮਾਰਦਾ ਇਕੱਠ ਨੌਜਵਾਨਾਂ ਨੇ ਕੀਤਾ, ਉੱਥੋਂ ਤੁਹਾਡੇ ਸਾਹਮਣੇ ਸਿੱਧਾ ਸੰਕੇਤ ਹੈ ਕਿ ਤਰਨਤਾਰਨ ਜ਼ਿਲ੍ਹਾ ਵਾਸੀਆਂ ਨੇ, ਕਿ ਸਮੁੱਚੇ ਪੰਜਾਬ ਵਾਸੀਆਂ ਨੇ ਇੱਕ ਨਿਰਣਾ ਲੈ ਲਿਆ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਵੱਡੀ ਗਿਣਤੀ ਦੇ ਵਿੱਚ ਜਿੱਤ ਕੇ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਜਿਹੜੀਆਂ ਉਹ ਬਾਹਾਂ ਮਜ਼ਬੂਤ ਕਰਨ ਜਾ ਰਹੇ ਹਾਂ।
ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਹੈ। ਔਰ ਮੈਂ ਪ੍ਰਧਾਨ ਜੀ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੀ ਜ਼ਿੰਮੇਵਾਰੀ ਆ, ਇਹ ਮੈਂ ਤਹਿ ਦਿਲੋਂ ਨਿਭਾਊਂਗਾ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਵੇਰਕਾ ਵੱਲੋਂ ਦੋ ਮੁਕੱਦਮਿਆਂ ਵਿੱਚ ਪੀਓ ਤੇ ਇੱਕ ਲੜਾਈ ਝਗੜੇ ਦੇ ਮੁਕੱਦਮੇ ਵਿੱਚ ਲੋੜੀਂਦਾ ਕਾਬੂ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਵੇਰਕਾ ਦੇ ਖੇਤਰ ਵਿੱਚ ਭੇਦ ਭਰੀ ਮੌਤ ਦੇ ਮਾਮਲੇ ਵਿੱਚ ਤਿੰਨ ਵਿਅਕਤੀ ਚੌਵੀ ਘੰਟਿਆਂ ਅੰਦਰ ਕਾਬੂ ਕੀਤੇ ਗਏ ਹਨ ਅਤੇ ਉਹਨਾਂ ਖਿਲਾਫ ਵੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਗੋਲਬਾਗ ਸਰਕਾਰੀ ਸਕੂਲ ਵਿਖੇ ਪਲੱਸ ਵਨ ਪਲੱਸ ਟੂ ਦੇ ਹੋਏ ਪੇਪਰਸ, ਵਿਦਿਆਰਥੀਆਂ ਵਿੱਚ ਵਿਖਿਆ ਭਾਰੀ ਉਤਸ਼ਾਹ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move। Call me Bad boy baby, ਬੰਦਾ ਥੋੜਾ crack ਹੈ, ਜਾਨ ਲੇਵਾ ਜਾਨ ਲੇਵਾ, ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਪਲੱਸ ਵਨ ਅਤੇ ਪਲੱਸ ਟੂ ਦੇ ਕਰਵਾਏ ਜਾ ਰਹੇ ਪੇਪਰਸ ਦੇ ਸਬੰਧ ਵਿੱਚ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਗੋਲਬਾਗ ਸਰਕਾਰੀ ਸਕੂਲ ਵਿਖੇ ਪਹੁੰਚ ਕੇ ਸਕੂਲ ਦੇ ਟੀਚਰ ਸਾਹਿਬਾਨ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਵੱਲੋਂ ਸਾਡੀ ਟੀਮ ਨਾਲ ਜਾਣਕਾਰੀ ਦਿੰਦਿਆਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ।
I am appointed as a superintendent in Golbagh School and paper tenth ਦਾ ਵੀ ਸੀਗਾ ਤੇ ਪਲੱਸ ਟੂ ਦਾ ਵੀ ਸੀਗਾ। ਟੈਂਥ ਦਾ ਪੰਜਾਬੀ ਹੈ, ਪਲੱਸ ਟੂ ਦਾ ਹੋਮ ਸਾਇੰਸ ਤੇ ਸੈਂਟਰ ਜਿਹੜਾ ਵਾ ਤਸੱਲੀ ਬਖਸ਼ ਗਿਆ। ਪੇਪਰ ਬੱਚਿਆਂ ਦਾ ਵਧੀਆ ਹੋਇਆ। ਕੱਲ ਵੀ ਪੇਪਰ ਹੈਗਾ, ਕੱਲ ਟੈਂਥ ਦਾ ਫਿਜ਼ੀਕਲ ਐਜੂਕੇਸ਼ਨ ਦਾ, ਪਲੱਸ ਟੂ ਦਾ ਸੋਸ਼ੀਓਲੋਜੀ ਦਾ। ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਟਾਈਮ ਤੇ ਪਹੁੰਚੋ ਸੈਂਟਰ ਦੇ ਵਿੱਚ। ਅ, ਤੁਹਾਡੀ ਰੋਲ ਨੰਬਰ ਸਲਿੱਪ ਤੇ ਗਿਆਰਾਂ ਵਜੇ ਲਿਖਿਆ ਹੈ, ਗਿਆਰਾਂ ਵਜੇ ਐਟਲੀਸਟ ਪ੍ਰੈਜ਼ੈਂਟ ਹੋਵੋ ਤੇ ਆਪਣਾ ਪੜ੍ਹ ਕੇ ਆਓ, ਆਪਣਾ ਪੂਰੀ ਅਲਰਟਨੈਸ ਦੇ ਨਾਲ ਪੇਪਰ ਦਿਓ, ਇਮਾਨਦਾਰੀ ਦੇ ਨਾਲ।
मेरा पंजाबी का पेपर था आज। अ, गोलबाग के गोलबाग के पास स्कूल है, उस ਬਹੁਤ ਵਧੀਆ ਹੈ ਜੀ। ਅ, ਵਿੱਚ ਵਿੱਚ ਛੁੱਟੀ ਆਈਆਂ ਨੇ ਪੇਪਰ ਦੇ, ਕੱਲ੍ਹ ਵੀ ਗਿਆ ਤੇ ਉਸ ਤੋਂ ਬਾਅਦ ਨਹੀਂ ਆਉਣਾ। ਬਹੁਤ ਵਧੀਆ, ਅੱਜ ਦਾ ਦਿਨ ਵਧੀਆ ਸੀ, ਕਲਾਸ ਵੀ ਸਭ ਕੁਝ ਵਧੀਆ ਰਿਹਾ। ਨਹੀਂ ਨਹੀਂ, ਨਕਲ ਨਹੀਂ ਵੱਜੀ। ਹਾਂਜੀ ਹਾਂਜੀ, ਪੜਾਂਗੇ, ਟਿਊਸ਼ਨ ਤੇ ਜਾਵਾਂਗੇ ਅੱਗੇ ਪਲੱਸ ਟੂ ਤੱਕ। ਪਲੱਸ ਟੂ ਹਾਲੇ ਟੈਂਥ ਦੇ ਪੇਪਰ ਦੇ ਕੇ ਫਿਰ ਪਲੱਸ ਟੂ ਕਰਾਂਗੇ। ਮੈਂ ਮੈਂ ਸਟੱਡੀ ਕਰਕੇ ਬਾਹਰ ਜਾਣਾ ਚਾਹੁੰਦੀ ਬਸ।
Fair Price Shops Welfare Association registered ਦੇ ਪ੍ਰਧਾਨ ਸੰਜੀਵ ਕੁਮਾਰ ਲਾਡੀ, ਜਨਰਲ ਸੈਕਟਰੀ ਇੰਦਰਜੀਤ ਸ਼ਰਮਾ ਅਤੇ ਕੈਸ਼ੀਅਰ ਸੁਰਿੰਦਰ ਮਹਾਜਨ ਦੀ ਅਗਵਾਈ ਵਿੱਚ ਡਿਪੋ ਹੋਲਡਰਾਂ ਪਾਸੋਂ ਵੰਡ ਕਰਨ ਵਾਲੀਆਂ ਮਸ਼ੀਨਾਂ ਫੂਡ ਸਪਲਾਈ ਮਹਿਕਮੇ ਵੱਲੋਂ ਵਾਪਸ ਲੈ ਲਈਆਂ ਗਈਆਂ ਸਨ ਅਤੇ ਮਹਿਕਮੇ ਵੱਲੋਂ ਆਖਿਆ ਗਿਆ ਸੀ ਕਿ ਉਹਨਾਂ ਨੂੰ ਨਵੀਆਂ ਮਸ਼ੀਨਾਂ ਦਿੱਤੀਆਂ ਜਾਣਗੀਆਂ। ਇਸੇ ਤਹਿਤ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਫੂਡ ਸਪਲਾਈ ਅਧਿਕਾਰੀ ਨੂੰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਆਖਿਆ ਕਿ ਡਿਪੋ ਹੋਲਡਰਾਂ ਤੋਂ ਮਸ਼ੀਨਾਂ ਮਾਰਕਫੈਡ ਤੋਂ ਵਾਪਸ ਦਿੱਤੀਆਂ ਜਾਣ ਤਾਂ ਜੋ ਲੋਕਾਂ ਵਿੱਚ ਜੋ ਰਾਸ਼ਨ ਦੀ ਵੰਡ ਕਰਨੀ ਹੈ ਉਹ ਕੀਤੀ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਮਨੀਸ਼ ਮੋਨੂ, ਬਿੱਲਾ ਪ੍ਰਧਾਨ, ਹਰੀਓਮ ਆਨੰਦ, ਵਿਜੇ ਸ਼ਰਮਾ, ਅਸ਼ੋਕ ਸ਼ਰਮਾ, ਅਮਰੀਕ ਸਿੰਘ ਵੀ ਹਾਜ਼ਰ ਸਨ।
ਪਰ ਡੀਪੂ ਵਾਲਿਆਂ ਕੋਲ ਬਕਾਇਆ ਪਿਆ, ਪਿਛਲਾ ਪਿਆ ਆ, ਉਹਨਾਂ ਨੇ ਵੰਡ ਕਰਨੀ ਆ ਤੇ ਡੀਪੂ ਹੋਲਡਰ ਕੋ ਕਾਰਡ ਹੋਲਡਰ ਆ ਕੇ ਲੜਦੇ ਪਏ ਆ ਕਿ ਸਾਨੂੰ ਕਣਕ ਦਿਓ, ਤੇਰੇ ਅੰਦਰ ਕਣਕ ਪਈ ਆ। ਪਰ ਸਾਡੇ ਕੋਲ ਮਸ਼ੀਨ ਹੀ ਨਹੀਂ ਹੈਗੀ। ਜੇ ਸਾਡੇ ਕੋਲ ਮਸ਼ੀਨ ਨਹੀਂ ਹੈਗੀ, ਆਪਾਂ ਕਿੱਥੋਂ ਉਹਦੀ ਵੰਡ ਕਰ ਸਕਦੇ ਹਾਂ? ਇਸ ਕਰਕੇ ਅੱਜ ਆਪਾਂ ਡੀਐਫਸੀ ਸਾਹਿਬ ਨੂੰ ਪੁੱਛਣ ਆਏ ਹਾਂ ਕਿ ਸਾਨੂੰ ਕਦੋਂ ਤੁਸੀਂ ਮਸ਼ੀਨਾਂ ਦੇ ਰਹੇ ਜੇ ਕਿ ਤਾਂ ਕਿ ਆਪਾਂ ਕਣਕ ਦੀ ਵੰਡ ਕਰ ਸਕੀਏ।
ਹਾਂਜੀ, ਤੇ ਇਹ ਸਾਡੇ ਕੋਲ ਅੱਜ ਰਿਪਰੈਜ਼ੈਂਟੇਸ਼ਨ ਲੈ ਕੇ ਆਏ ਹੈਗੇ ਨੇ ਜੀ। ਇੱਕ ਤਾਂ ਰਿਗਾਰਡਿੰਗ ਦਾ ਜਿਹੜੀ ਅਵੇਲੇਬਿਲਿਟੀ ਆਫ ਈ ਪੌਸ ਹੈ, ਕਹਿੰਦੇ ਵੀ e POS machines per depot holder ਮਿਲਣੀ ਚਾਹੀਦੀ ਹੈ। ਸਾ- ਤਾਂ ਜੋ ਜਿਹੜੀ ਵੰਡ ਹੈਗੀ ਉਹ ਸਮੇਂ ਸਿਰ ਮੁਕੰਮਲ ਹੋ ਸਕੇ। ਸੋ ਉਹਦੇ ਲਈ ਅਸੀਂ ਇਹਨਾਂ ਨੂੰ ਵਿਸ਼ਵਾਸ ਇਹੀ ਦਵਾਇਆ ਕਿ ਜੋ ਸਰਕਾਰ ਵੱਲੋਂ ਵੀ ਇੰਸਟਰਕਸ਼ਨਸ ਹੈਗੀਆਂ ਕਿ ਪਰ ਡਿਪੂ ਹੋਲਡਰ ਇੱਕ ਇੱਕ ਈ ਪੌਜ਼ ਆ ਰਹੀ ਹੈਗੀ ਹੈ, ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਮ ਹੋਰ ਜ਼ਿਆਦਾ ਸਟ੍ਰੀਮਲਾਈਨ ਹੋ ਜਾਏਗਾ। ਸੋ ਇਹਨਾਂ ਵੱਲੋਂ ਇਹ ਦਵਾਇਆ ਗਿਆ। ਬਾਕੀ ਇਹਨਾਂ ਦੇ ਕੁਝ ਬੈਲੈਂਸਿਸ ਦਾ ਸੀਗਾ, ਉਹ ਮੈਂ ਇੱਥੋਂ ਚੈੱਕ ਕਰਵਾ ਰਿਹਾ ਹੈਗਾ ਜੀ। ਜੇ ਕਿਸੇ ਦੇ ਕੋਈ ਬੈਲੈਂਸਿਸ ਪਏ ਹੈਗੇ ਨੇ ਤਾਂ ਅਸੀਂ ਉਹਨਾਂ ਨੂੰ ਅਸੀਂ ਕਲੀਅਰ ਕਰਵਾਵਾਂਗੇ।
ਮੰਦਿਰ ਮਾਡਲ ਟਾਊਨ ਵਿਖੇ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮਹੰਤ ਦੇਵੀ ਦਾਸ ਵੱਲੋਂ ਸੰਗਤਾਂ ਨੂੰ ਮਾਤਾ ਜੀ ਦੇ ਨਾਮ ਨਾਲ ਜੋੜਿਆ ਗਿਆ।
ਫੱਗਣ ਦਾ ਮਹੀਨਾ ਮੰਗਲਵਾਰ, ਫੱਗਣ ਦਾ ਮਹੀਨਾ ਮੰਗਲਵਾਰ, ਫੱਗਣ ਦਾ ਮਹੀਨਾ ਮੰਗਲਵਾਰ। ਸੁਣਨ ਵਾਲਿਆਂ ਦਾ ਭਲਾ, ਸੁਣਾਉਣ ਵਾਲਿਆਂ ਦਾ ਭਲਾ, ਸਭ ਤੇ ਸੁਲੱਖਣਾ ਬੀਬੀ ਭਾਗੀ ਭਰਿਆ ਮਾਲ ਮੁਖ ਤੇ ਸੁੱਖ ਰੱਖਣਾ ਹੈ ਮਹਾਰਾਣੀ। ਸਾਰਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣਾ, ਸਾਰਿਆਂ ਨੂੰ ਨਾਮ ਦਾਨ ਬਖਸ਼ਣਾ, ਚਰਨਾਂ ਦਾ ਧਿਆਨ ਬਖਸ਼ਣਾ।
ਵਿਸ਼ਵ ਕੈਂਸਰ ਜਾਗਰੂਕਤਾ ਦਿਵਸ ਮੌਕੇ ਖਾਲਸਾ ਇੰਜੀਨੀਅਰਿੰਗ ਅਤੇ ਟੈਕਨੀਕਲ ਕਾਲਜ ਅੰਮ੍ਰਿਤਸਰ ਵਿਖੇ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਡਾਕਟਰ ਸੁਨੀਤਾ ਗੁਪਤਾ, ਡਾਕਟਰ ਸੁਸ਼ਾਂਕ ਮਹਾਜਨ ਅਤੇ ਡਾਕਟਰ ਅਮਰਦੀਪ ਸਿੰਘ ਵੱਲੋਂ ਕਾਲਜ ਦੇ ਸਿੱਖਿਆਰਥੀਆਂ ਨੂੰ ਕੈਂਸਰ ਦੇ ਲੱਛਣ, ਸਾਵਧਾਨੀਆਂ, ਬਚਾਅ ਅਤੇ ਇਲਾਜ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ director doctor Manju Bala, coordinator Rajiv Sharma, H O D Muteeb Shaukat, doctor Ripan Kohli, Kirandeep Kaur, Tejinderpal Singh, Karanbir Singh ਅਤੇ ਸਮੂਹ ਸਟਾਫ ਮੈਂਬਰਸ ਹਾਜ਼ਰ ਸਨ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪੁੱਜੇ ਮਾਤਾ ਲਾਲ ਦੇਵੀ ਜੀ ਦੇ ਇੱਕ ਸੌ ਇੱਕਵੇਂ ਜਨਮ ਉਤਸਵ ਦੇ ਸਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਜਾਂਦਾ ਹੈ। ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਮੰਗ ਕੀਤੀ ਹੈ ਕਿ ਭਗਵਾਨ ਸ਼੍ਰੀ ਰਾਮ ਦੀ ਨਗਰੀ ਅਯੋਧਿਆ ਦੇ ਲਈ ਅੰਮ੍ਰਿਤਸਰ ਤੋਂ ਇੱਕ ਸਪੈਸ਼ਲ ਟ੍ਰੇਨ ਜਾਂ ਬੱਸ ਚਲਾਈ ਜਾਵੇ ਤਾਂ ਜੋ ਲੋਕ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਜਾ ਸਕਣ। ਇਸ ਮੌਕੇ ਪ੍ਰੈਸ ਸੈਕਟਰੀ ਮਾਨਵ ਸੂਰੀ, ਸਰਦਾਰ ਹੋਸ਼ਿਆਰ ਸਿੰਘ, ਮੈਡਮ ਡਿੰਪਲ ਹਾਜ਼ਰ ਸਨ। ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਅੰਮ੍ਰਿਤਸਰ ਸਤਸੰਗ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਜੀ ਦੀ ਪ੍ਰਧਾਨਗੀ ਹੇਠ ਸੰਗਰਾਂਦ ਦੇ ਤਿਉਹਾਰ ਤੇ ਫੱਗਣ ਮਹੀਨੇ ਦਾ ਨਾਮ ਉਚਾਰਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਮਾਘ ਮਹੀਨਾ ਸਮਾਪਤ ਹੁਆ, ਫੱਗਣ ਮਹੀਨਾ ਆਰੰਭ ਹੁਆ। ਮਾਘ ਮਹੀਨਾ ਸਮਾਪਤ ਹੁਆ, ਫੱਗਣ ਮਹੀਨਾ ਆਰੰਭ ਹੁਆ। ਮਾਘ ਮਹੀਨਾ ਸਮਾਪਤ ਹੁਆ, ਫੱਗਣ ਮਹੀਨਾ ਆਰੰਭ ਹੁਆ। ਭਗਵਾਨ ਸੁਖ ਸ਼ਾਂਤੀ ਦੇ।
ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜਾਂਚਕਾਰ ਸੁਸਾਇਟੀ ਦੇ ਅਹੁਦੇਦਾਰਾਂ ਵੱਲੋਂ ਸੰਗਰਾਂਦ ਦੇ ਦਿਹਾੜੇ ਤੇ ਲੰਗਰ ਲਗਾਇਆ ਗਿਆ। ਇਸ ਮੌਕੇ ਚਰਨਜੀਤ ਦੇਵਗਨ, ਪ੍ਰਧਾਨ ਸੁਰਿੰਦਰ ਮਹਾਜਨ, ਹੈਪੀ ਅਰੋੜਾ, ਮਦਨ ਮਹਾਜਨ, ਜੋਗਿੰਦਰਪਾਲ, ਦੁਸ਼ਯੰਤ, ਸਤਪਾਲ ਠਾਕੁਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਮੇਤ ਲੰਗਰ ਦੀ ਸੇਵਾ ਨਿਭਾਈ।
ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਚੌਂਕ ਕਰਮਡਿਓੜੀ ਵਿਖੇ ਮਹੰਤ ਅਨੰਤ ਦਾਸ ਮਹਾਰਾਜ ਦੀ ਅਗਵਾਈ ਵਿੱਚ ਸੰਗਰਾਂਦ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਭਜਨ ਮੰਡਲੀਆਂ ਵੱਲੋਂ ਬਾਬਾ ਲਾਲ ਜੀ ਦਾ ਗੁਣਗਾਨ ਕੀਤਾ ਗਿਆ ਅਤੇ ਭੰਡਾਰਾ ਵੀ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਰ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਪੁਲਿਸ ਥਾਣਾ ਮੋਹਕਮਪੁਰਾ ਦੇ ਅਧੀਨ ਰਹਿਣ ਵਾਲੇ ਪਾਰਸਪੁਰੀ, ਜੋ ਕਿ ਚੌਵੀ ਤੋਂ ਪੱਚੀ ਦਿਨ ਹੋ ਚੁੱਕੇ ਹਨ, ਜੋ ਕਿ ਉੱਨੀ ਜਨਵਰੀ ਵਾਲੇ ਦਿਨ ਘਰੋਂ ਕੰਮ ਤੇ ਗਏ ਸੀ, ਪਰ ਹਜੇ ਤੱਕ ਵਾਪਸ ਨਹੀਂ ਆਏ। ਇਹਨਾਂ ਦਾ ਕੱਦ ਪੰਜ ਫੁੱਟ ਦਸ ਇੰਚ, ਸਰੀਰ ਦਰਮਿਆਨਾ, ਰੰਗ ਕਣਕ ਪਿੰਨਾ, ਬਲੈਕ ਰੰਗ ਦੀ ਪੈਂਟ ਅਤੇ ਬਲੈਕ ਰੰਗ ਦੀ ਸਵੈਟਰ ਤੇ ਚਿੱਟੇ ਰੰਗ ਦੀ ਕਮੀਜ਼ ਪਾਈ ਹੋਈ ਹੈ। ਇਸ ਦੀ ਭਾਲ ਕਰਨ ਵਾਲੇ ਨੂੰ ਉਚਿਤ ਇਨਾਮ ਦਿੱਤਾ ਜਾਵੇਗਾ। ਜਾਣਕਾਰੀ ਦੇਣ ਲਈ ਰਾਧਿਕਾਪੁਰੀ ਦੇ ਮੋਬਾਈਲ ਨੰਬਰ ਨੌਂ ਜ਼ੀਰੋ ਚਾਰ ਇੱਕ ਪੰਜ ਸੱਤ ਸੱਤ ਪੰਜ ਸੱਤ ਛੇ ਤੇ ਸੰਪਰਕ ਕੀਤਾ ਜਾ ਸਕਦਾ ਹੈ। ਇਹ ਤਸਵੀਰ ਜੋ ਤੁਸੀਂ ਵੇਖ ਰਹੇ ਹੋ ਨਾਮਾਲੂਮ ਵਿਅਕਤੀ ਦੀ ਹੈ, ਜਿਸ ਦੀ ਲਾਸ਼ ਥਾਣਾ ਰੇਲਵੇ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। ਦੱਸ ਦਈਏ ਕਿ ਇਸ ਆਦਮੀ ਦੀ ਉਮਰ ਤਕਰੀਬਨ ਸੱਤਰ ਸਾਲ ਦੱਸੀ ਜਾ ਰਹੀ ਹੈ ਅਤੇ ਰੰਗ ਕਣਕ ਪਿੰਨਾ ਹੈ। ਜੇ ਕਿਸੇ ਨੂੰ ਵੀ ਇਸ ਤੇ ਕੋਈ ਪਛਾਣ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋ ਕਿਲੋ ਹੈਰੋਇਨ ਸਮੇਤ ਦੋ ਦੋਸ਼ੀ ਕਾਬੂ। ਸੋਲਾਂ ਫਰਵਰੀ ਨੂੰ ਭਾਰਤ ਬੰਦ ਨੂੰ ਲੈ ਕੇ ਕਿਸਾਨਾਂ ਨੇ ਕੱਢਿਆ ਮੋਟਰਸਾਈਕਲ ਮਾਰਚ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਐਨਡੀਆਰਐਫ ਦੇ ਸਹਿਯੋਗ ਨਾਲ ਕੀਤੀ ਗਈ ਮੌਕ ਡਰਿਲ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।